ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਅੱਜ 2 ਸਤੰਬਰ 2025 ਦਿਨੇ 11 ਵਜੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਸਾਹਮਣੇ ਤੋਂ ਲੈ ਕੇ ਰੋਪੜ ਤੱਕ ਭਾਖੜਾ ਨਹਿਰ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਰੋਪੜ ਦੇ ਸਾਹਮਣੇ ਜੋ ਪੁਲ ਆ, ਉੱਥੇ ਪਾਣੀ ਦਾ ਲੈਵਲ ਔਰ ਪਾਣੀ ਦਾ ਰੰਗ ਦੇਖੋ, ਜੋ ਕਿ ਆਮ ਤੌਰ ਤੇ ਨੀਲੇ ਰੰਗ ਦਾ ਬਿਲਕੁਲ ਸਾਫ਼ ਹੁੰਦਾ ਪਾਣੀ। ਅੱਜ ਦੇਖੋ ਲੈਵਲ ਵੀ ਕਾਫੀ ਘੱਟ ਆ ਔਰ ਪਾਣੀ ਦਾ ਰੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਘਸਮੈਲਾ ਜਿਹਾ ਹੋਇਆ ਪਿਆ, ਕਿਉਂਕਿ ਲਗਾਤਾਰ ਮੀਂਹ ਪੈ ਰਹੇ ਨੇ। ਨਹਿਰ ਦੀਆਂ ਪਟੜੀਆਂ ਤੋਂ ਘੁਲ ਕੇ ਵੀ ਮਿੱਟੀ ਵਿੱਚ ਆਉਂਦੀ ਹੈ ਔਰ ਜੋ ਭਾਖੜੇ ਤੋਂ ਪਾਣੀ ਛੱਡਿਆ ਜਾਂਦਾ ਨਹਿਰ ਦੇ ਵਿੱਚ, ਬਰਸਾਤਾਂ ਦਾ ਪਾਣੀ ਭਾਖੜਾ ਡੈਮ ਦੇ ਵਿੱਚ ਆ ਰਿਹਾ, ਉਹ ਪਾਣੀ ਦਾ ਰੰਗ ਵੀ ਗੰਧਲਾ ਹੋਇਆ ਪਿਆ ਮਿੱਟੀ ਘੁਲ ਕੇ। ਸੋ ਇਸ ਕਰਕੇ ਇਹ ਤੁਸੀਂ ਦੇਖ ਸਕਦੇ ਹੋ, ਇਹ ਆ ਜੀ ਘਨੌਲੀ ਦੇ ਸਾਹਮਣੇ ਦੀ ਪੋਜੀਸ਼ਨ। ਇਹ ਦੇਖ ਸਕਦੇ ਹੋ ਤੁਸੀਂ, ਇਹ ਰੋਪੜ ਥਰਮਲ ਪਲਾਂਟ ਦੇ ਸਾਹਮਣੇ ਤੋਂ ਭਾਖੜਾ ਨਹਿਰ ਦੀ ਪੋਜੀਸ਼ਨ ਆ। ਰੰਗ ਪਾਣੀ ਦਾ ਸੇਮ ਆ ਔਰ ਲੈਵਲ ਦੇਖੋ, ਪਹਿਲੇ ਬਹੁਤ ਜ਼ਿਆਦਾ ਹੁੰਦਾ ਸੀ, ਹੁਣ ਲੈਵਲ ਘੱਟ ਕੀਤਾ ਹੋਇਆ, ਕਿਉਂਕਿ ਮੀਂਹ ਕਾਫੀ ਪੈ ਰਹੇ ਨੇ, ਖੇਤਾਂ ਦੇ ਵਿੱਚ ਵੀ ਪਾਣੀ ਦੀ ਲੋੜ ਘੱਟ ਆ, ਜਿਹਦੀ ਵਜ੍ਹਾ ਨਾਲ ਲੈਵਲ ਨਹਿਰ ਦੇ ਵਿੱਚ ਘੱਟ ਕੀਤਾ ਹੋਇਆ। ਔਰ ਹੋ ਸਕਦਾ ਕਿਤੇ ਨਹਿਰ ਕਮਜ਼ੋਰ ਹੋਏ ਜਾਂ ਉਹਦੀ ਵਜ੍ਹਾ ਨਾਲ ਵੀ ਕੀਤਾ ਹੋ ਸਕਦਾ ਲੈਵਲ ਘੱਟ, ਤਾਂ ਜੋ ਨਹਿਰ ਟੁੱਟੇ ਨਾ ਔਰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਨਾਲ ਹੀ ਥਰਮਲ ਦੀਆਂ ਚਿਮਨੀਆਂ ਦਿਖ ਰਹੀਆਂ, ਦੇਖੋ ਥਰਮਲ ਦੀਆਂ ਚਿਮਨੀਆਂ ਉੱਥੋਂ ਵੀ ਨਜ਼ਰ ਆ ਰਹੀਆਂ। ਇੱਥੋਂ ਥਰਮਲ ਦੇ ਵਿੱਚ ਪਾਣੀ ਲਿਆ ਜਾਂਦਾ, ਇਨਟੇਕ। ਇਹ ਹੈ ਜੀ ਇਨਟੇਕ, ਜਿੱਥੋਂ ਥਰਮਲ ਦੇ ਵਿੱਚ ਪੂਰੀ ਸਪਲਾਈ ਪਾਣੀ ਦੀ ਜਾਂਦੀ ਆ। ਇਹ ਹੈ ਜੀ, ਦੇਖ ਸਕਦੇ ਹੋ ਤੁਸੀਂ ਭਾਖੜਾ ਨਹਿਰ ਸਰਸਾ ਨਦੀ ਦੇ ਉੱਪਰ। ਇਹ ਦੇਖੋ ਪਾਣੀ ਦਾ ਰੰਗ ਔਰ ਪਾਣੀ ਦਾ ਲੈਵਲ।
ਇਹ ਹੈ ਜੀ ਅੱਜ 2 ਸਤੰਬਰ 2025 ਦਿਨੇ 11 ਵਜੇ ਦੀ ਪਾਣੀ ਦੀ ਤਸਵੀਰ। ਇਹ ਦੇਖੋ ਤੁਸੀਂ, ਥੱਲੇ ਭਾਖੜਾ ਨਹਿਰ ਉੱਪਰ ਸੜਕ, ਉਸ ਤੋਂ ਥੱਲੇ ਸਿਰਸਾ ਨਦੀ। ਦੇਖ ਸਕਦੇ ਹੋ ਤੁਸੀਂ ਲੈਵਲ, ਪਾਣੀ ਦਾ ਰੰਗ। ਇੱਥੋਂ ਸੜਕ ਜਾਂਦੀ ਹੈ ਜੀ, ਜੋ ਪੁਰਾਣੀ ਸੜਕ ਹੁੰਦੀ ਸੀ ਅਨੰਦਪੁਰ ਵਾਲੀ, ਇਹ ਉਹ ਹੈ ਜੀ। ਹੁਣ ਤਾਂ ਨਵੀਂ ਸੜਕ ਬਣ ਗਈ। ਔਰ ਇਹ ਰਸਤਾ ਹੈਗਾ ਜੀ ਅੱਗੇ ਜੋ ਵਿਛੋੜਾ ਸਾਹਿਬ ਨੂੰ ਜਾਂਦਾ। ਇਹ ਨਹਿਰ ਦੇ ਨਾਲ ਹੀ ਸੱਜੇ ਹੱਥ ਰਸਤਾ ਮੁੜਦਾ। ਇਹ ਦੇਖੋ, ਇੱਥੇ ਬੋਰਡ ਲੱਗੇ ਨੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ। ਇਹ ਤੁਹਾਨੂੰ ਦਿਖਾਈ ਜੀ ਭਾਖੜਾ ਨਹਿਰ ਵਿੱਚ ਪਾਣੀ ਦੀ ਅੱਜ 2 ਸਤੰਬਰ 2025 ਦੀ ਤਾਜ਼ਾ ਤਸਵੀਰ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।